ਆਜ਼ਾਦ ਯੂਥ ਕਲੱਬ ਵੱਲੋਂ ਆਪਣੇ ਹਫ਼ਤਾਵਾਰੀ ਪ੍ਰੋਜੈਕਟ ਤਹਿਤ ਸਮਾਗਮ ਦਾ ਆਯੋਜਨ ਬੰਗਾ ਰੋਡ ਦਫ਼ਤਰ ਵਿਖੇ ਕੀਤਾ ਗਿਆ। ਇਸ ਮੌਕੇ ਕਰਵਾਏ ਗਏ ਸਮਾਗਮ ਵਿੱਚ ਮੁੱਖ ਮਹਿਮਾਨ ਵਜੋਂ ਹੈਲਥ ਕੇਅਰ ਅਚੀਵਰ ਅਵਾਰਡ ਨਾਲ ਸਨਮਾਨਿਤ ਡਾਕਟਰ ਜਤਿੰਦਰ ਪ੍ਰਹਾਰ ਨੇ ਮੁੱਖ ਮਹਿਮਾਨ ਵਜੋਂ ਸ਼ਿਰਕਤ ਕੀਤੀ, ਜਦ ਕਿ ਵਿਸ਼ੇਸ਼ ਮਹਿਮਾਨ ਵਜੋਂ ਅਮਰ ਸੈਣੀ ਸ਼ਾਮਲ ਹੋਏ। ਇਸ ਮੌਕੇ ਪ੍ਰਧਾਨ ਗੁਰਸ਼ਰਨ ਸਿੰਘ, ਕੈਸ਼ੀਅਰ ਸੁਖਦੇਵ ਸਿੰਘ ਬਸੂਟਾ ਗੋਲਡੀ, ਸੈਕਟਰੀ ਅਮਰਬਲ, ਮੀਤ ਪ੍ਰਧਾਨ ਕਾਕੂ ਸ਼ਰਮਾ, ਅਰਵਿੰਦ ਕੁਮਾਰ, ਦਵਿੰਦਰ ਲਾਡੀ, ਜਤਿੰਦਰ ਸਿੰਘ, ਚਰਨਜੀਤ ਸਿੰਘ, ਮਨਦੀਪ ਮਹਿਰਾ, ਡਾਕਟਰ ਰਾਜਕੁਮਾਰ ਆਦਿ ਹਾਜ਼ਰ ਸਨ। ਡਾਕਟਰ ਜਤਿੰਦਰ ਪ੍ਰਹਾਰ ਵੱਲੋਂ ਆਜ਼ਾਦ ਯੂਥ ਕਲੱਬ ਵੱਲੋਂ ਕੀਤੇ ਜਾ ਰਹੇ ਹਫ਼ਤਾਵਾਰੀ ਪ੍ਰੋਜੈਕਟਾਂ ਦੀ ਸ਼ਲਾਘਾ ਕੀਤੀ। ਜੇਕਰ ਤੁਸੀਂ ਹਾਲੇ ਤੱਕ YouTube channel starvijaysachdaparteek ਨੂੰ ਲਾਈਕ ਤੇ ਸਬਸਕ੍ਰਾਈਬ ਨਹੀਂ ਕੀਤਾ ਤਾਂ ਹੁਣੇ ਕਰ ਲਓ। ਆਜ਼ਾਦ ਯੂਥ ਕਲੱਬ ਵੱਲੋਂ ਹਫ਼ਤਾਵਾਰੀ ਆਪਣਾ ਪ੍ਰੋਜੈਕਟ ਕਰਾਇਆ ਗਿਆ, ਜਿਸ ਦੇ ਰਿਗਾਰਡਿੰਗਲੀ ਅੱਜ ਮੁੱਖ ਮਹਿਮਾਨ ਵਜੋਂ ਡਾਕਟਰ ਜਤਿੰਦਰ ਪ੍ਰਹਾਰ, ਜੋ ਕਿ ਹੈਲਥ ਕੇਅਰ ਅਚੀਵਰ ਅਵਾਰਡ ਜਿਹੜਾ 2025 ਦਾ, ਉਹ ਤੋਂ ਵੀ ਸਨਮਾਨਿਤ ਹੋਏ, ਅੱਜ ਮੁੱਖ ਮਹਿਮਾਨ ਵਜੋਂ ਆਜ਼ਾਦ ਯੂਥ ਕਲੱਬ ਦੇ ਦਫ਼ਤਰ ਪਹੁੰਚੇ। ਆਓ ਗੱਲਬਾਤ ਕਰਦੇ ਹਾਂ ਉਹਨਾਂ ਨਾਲ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਆਜ਼ਾਦ ਯੂਥ ਕਲੱਬ ਵੱਲੋਂ ਹਰ ਹਫ਼ਤੇ ਲੋੜਵੰਦਾਂ ਦੀ ਸੇਵਾ ਲਈ ਪ੍ਰੋਜੈਕਟ ਕਰਾਏ ਜਾਂਦੇ ਆ। ਅੱਜ ਤੁਸੀਂ ਵੀ ਸਾਡੇ ਆਫਿਸ ਆਏ ਹੋ, ਕਿਹੋ ਜਿਹਾ ਲੱਗ ਰਿਹਾ ਜੀ?
ਮੈਨੂੰ ਬਹੁਤ ਵਧੀਆ ਲੱਗ ਰਿਹਾ ਹੈ। ਮੈਨੂੰ ਗੁਰਸ਼ਰਨ ਭਾਜੀ ਹੁਣਾਂ ਨੇ ਕੱਲ੍ਹ ਹੀ ਮੈਂ ਦੱਸਿਆ ਸੀਗਾ ਕਿ ਅੱਜ ਲੋੜਵੰਦ ਪਰਿਵਾਰਾਂ ਨੂੰ, ਜਿਨ੍ਹਾਂ ਨੂੰ ਰਾਸ਼ਨ ਦੀ ਔਰ ਕਈਆਂ ਨੂੰ ਮੈਡੀਕਲ ਦੇ ਸਕੈਨਿੰਗ ਦੀ, ਦਵਾਈਆਂ ਲਈ ਉਹਨਾਂ ਨੂੰ ਚੈੱਕ ਦਿੱਤੇ ਗਏ ਆ, ਤਾਂ ਕਿ ਉਹ ਜਿਹੜੇ ਲੋੜਵੰਦ ਆ, ਜਿਨ੍ਹਾਂ ਨੂੰ ਨਹੀਂ ਮਾਇਆ ਦੀ ਹੁੰਦੀ, ਉਹਨਾਂ ਨੂੰ ਚੈੱਕ ਰਾਹੀਂ ਉਹਨਾਂ ਨੂੰ ਮਾਇਆ ਦੇ ਕੇ ਤੇ ਉਹ ਆਪਣਾ ਜਿਹੜਾ ਲੋੜ ਆ ਪੂਰੀ ਕੀਤੀ ਜਾ ਸਕਦੀ ਆ। ਇਹਦੇ ਨਾਲ ਇੱਕ ਤਾਂ ਲੋੜਵੰਦ ਜਿਹੜੇ ਮਰੀਜ਼ ਆ ਉਹਨਾਂ ਦੀ ਸਹਾਇਤਾ ਹੋ ਜਾਂਦੀ ਆ ਔਰ ਉਹਨਾਂ ਦੇ ਜਿਹੜੀ ਆ ਸਿਹਤ ਤੇ ਨਾਲ ਪਰਿਵਾਰ ਦੀ ਮਦਦ ਹੋ ਜਾਂਦੀ ਹੈ।
ਜਿਹੜਾ ਆਜ਼ਾਦ ਯੂਥ ਕਲੱਬ ਆ, ਇਹ ਕਿਸੇ ਤੋਂ ਵੀ ਕੋਈ ਡੋਨੇਸ਼ਨ ਨਹੀਂ ਲੈਂਦਾ, ਸਿਰਫ ਇਹ ਮੈਂਬਰ ਇਕੱਠੇ ਹੋ ਕੇ ਹੀ ਪੈਸੇ ਇਕੱਠੇ ਕਰਦੇ ਆ ਤੇ ਲੋੜਵੰਦਾਂ ਦੀ ਮਦਦ ਕਰਦੇ ਆ। ਇਸ ਸੇਵਾ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਇਹ ਬਹੁਤ ਵਧੀਆ ਸੇਵਾ ਹੈ ਜੀ, ਕਿਉਂਕਿ ਜਿਹੜੇ ਆਪਣੇ ਦਸਵੰਧ ਚੋਂ ਪੈਸਾ ਦੇਣਾ ਹੈ, ਕਿਉਂਕਿ ਮਹਾਰਾਜ ਨੇ ਜਿਹੜਾ ਇੱਕ ਕਿਹਾ ਹੈ ਕਿ ਆਪਣੇ ਜਿੰਨਾ ਤੁਹਾਡੀ ਆਮਦਨ ਹੈ ਜਾਂ ਕੁਛ ਵੀ, ਉਹਦਾ ਇੱਕ ਹਿੱਸਾ ਜਾਂ 10 ਹਿੱਸੇ, ਜਿੰਨਾ ਤੁਹਾਨੂੰ ਹੈਗਾ, ਤੁਸੀਂ ਦਸਵੰਧ ਕੱਢ ਕੇ ਉਹ ਗਰੀਬ ਲੋੜਵੰਦਾਂ ਨੂੰ, ਜਿਹਨੂੰ ਲੋੜ ਹੈ। ਤੁਸੀਂ ਇਹ ਨਹੀਂ ਕਿ ਤੁਸੀਂ ਆਪਣੇ ਅਸੀਂ ਗੁਰਦੁਆਰਾ ਸਾਹਿਬ ਚੜਾਉਂਦੇ ਆ ਜਾਂ ਕਿ ਜ਼ਰੂਰੀ ਨਹੀਂ ਹੈ, ਕਿਉਂਕਿ ਮਹਾਰਾਜ ਨੇ ਕਿਹਾ ਕਿ ਗੁਰੂ ਦੀ ਗੋਲਕ ਗਰੀਬ ਦਾ ਮੂੰਹ, ਕਿ ਜਿਹੜੀ ਉਹ ਆ ਗਰੀਬ ਦਾ ਮੂੰਹ ਆ। ਜ਼ਰੂਰੀ ਨਹੀਂ ਹੈਗਾ ਕਿ ਤੁਸੀਂ ਉਹ ਕਿਸੇ ਤੁਹਾਨੂੰ ਲੱਗ ਰਿਹਾ ਆ, ਕਿਸੇ ਨੂੰ ਲੋੜ ਹੈ, ਜਿਹੜਾ ਤੁਹਾਡੇ ਸਾਹਮਣੇ ਆ ਕਿ ਵਾਕਈ ਲੋੜ ਆ, ਉਹਨੂੰ ਤੁਸੀਂ ਉਹ ਦੇ ਸਕਦੇ ਆ। ਉਹ ਜਿਹੜਾ ਦਸਵੰਧ ਆ, ਉਹ ਤੁਹਾਡੇ ਸਾਹਮਣੇ ਤੁਹਾਡੀ ਮਨ ਦੀ ਤਸੱਲੀ ਵੀ ਹੁੰਦੀ ਹੈ ਕਿ ਮੈਂ ਉਸ ਨੂੰ ਆਪਣੇ ਹੱਥੀਂ ਦੇ ਕੇ ਉਹ ਲੋੜਵੰਦ ਦੀ ਸਹਾਇਤਾ ਜਿਹੜੀ ਆ ਹੋਈ ਆ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਆਜ਼ਾਦ ਯੂਥ ਕਲੱਬ ਦੇ ਦਫ਼ਤਰ 'ਚ ਅਮਰਿੰਦਰ ਸਿੰਘ ਸੈਣੀ, ਜੋ ਕਿ ਇੱਕ ਉੱਘੇ ਸਮਾਜ ਸੇਵਕ ਵੀ ਨੇ ਤੇ ਆਮ ਆਦਮੀ ਪਾਰਟੀ ਦੇ ਬਲਾਕ ਇੰਚਾਰਜ ਵੀ ਨੇ, ਉਹ ਵੀ ਅੱਜ ਪਹੁੰਚੇ। ਆਓ ਗੱਲਬਾਤ ਕਰਦੇ ਆ ਉਹਨਾਂ ਨਾਲ। ਅੱਜ ਜਿਹੜੀ ਸੇਵਾ ਕੀਤੀ ਗਈ ਹੈ ਆਜ਼ਾਦ ਯੂਥ ਕਲੱਬ ਵੱਲੋਂ, ਇਹਨੂੰ ਕਿਸ ਤਰ੍ਹਾਂ ਦੇਖਦੇ ਹੋ ਜੀ?
ਅੱਜ ਜਿਹੜੀ ਆਜ਼ਾਦ ਯੂਥ ਕਲੱਬ ਵੱਲੋਂ ਹਰ ਮਹੀਨੇ ਦੀ ਤਰ੍ਹਾਂ ਇਸ ਮਹੀਨੇ ਵੀ ਰਾਸ਼ਨ ਵੰਡ ਸਮਾਰੋਹ ਕੀਤਾ ਗਿਆ। ਇਹ ਜਿਹੜੀ ਸੰਸਥਾ ਹੈਗੀ ਆ, ਇਹ ਜਿਹੜਾ ਕਲੱਬ ਹੈਗਾ ਆ, ਇਹ ਪਿਛਲੇ ਕਈ ਸਾਲਾਂ ਦੇ ਵਿੱਚੋਂ ਇਹ ਉੱਗਮ ਕੰਮ ਕਰਦਾ ਆ ਰਿਹਾ ਹੈਗਾ ਆ। ਇਹ ਸਿਰਫ ਰਾਸ਼ਨ ਹੀ ਨਹੀਂ, ਜ਼ਰੂਰਤਮੰਦਾਂ ਨੂੰ ਦਵਾਈਆਂ ਦੀ ਸੇਵਾ ਜਾਂ ਕਿਸੇ ਹੋਰ ਵਿਅਕਤੀ ਨੂੰ ਕਿਸੇ ਵੀ ਤਰ੍ਹਾਂ ਦੀ ਸੇਵਾ ਹੁੰਦੀ ਹੈਗੀ ਤਾਂ ਇਹ ਕਲੱਬ ਹਮੇਸ਼ਾ ਮੋਹਰੇ ਰਹਿੰਦਾ ਆ। ਆਪਾਂ ਗੱਲ ਕਰੀਏ ਕਰੋਨਾ ਵੇਲੇ ਦੀ, ਉਸ ਵੇਲੇ ਵੀ ਇਹ ਕਲੱਬ ਨੇ ਬਹੁਤ ਜ਼ਿਆਦਾ ਸੇਵਾ ਕੀਤੀ ਸੀਗੀ। ਜਿੱਥੇ ਸਾਰੇ ਆਪਣੇ ਘਰਾਂ ਦੇ ਵਿੱਚ ਸੀਗੇ ਤੇ ਇਹ ਕਲੱਬ ਸੜਕਾਂ ਦੇ ਉੱਤੇ ਸੀਗਾ, ਲੋਕਾਂ ਨੂੰ ਰਾਸ਼ਨ ਦੇ ਰਿਹਾ ਸੀਗਾ, ਘਰ ਘਰ ਰਾਸ਼ਨ ਪਹੁੰਚਾ ਰਿਹਾ ਸੀਗਾ। ਤੇ ਮੈਂ ਸਮਝਦਾ ਹਾਂ ਕਿ ਇਹ ਕਲੱਬ ਬੜਾ ਹੀ ਨੇਕ ਕੰਮ ਕਰ ਰਿਹਾ, ਆਪਣੀ ਮਿਹਨਤ ਤੋਂ ਪੈਸਾ ਇਕੱਠਾ ਕਰਕੇ ਇਹ ਆਪਣੀ ਸੇਵਾ ਉੱਤੇ ਲਗਾ ਰਹੇ ਹੈਗੇ ਆ। ਕਿਸੇ ਕੋਲ 1 ਰੁਪਈਆ ਨਹੀਂ ਲੈਂਦਾ ਇਹ ਕਲੱਬ। ਸੋ ਬਹੁਤ ਹੀ ਵਧੀਆ ਕਲੱਬ ਦੀ ਸੇਵਾ ਹੈਗੀ ਆ। ਸੱਚੇ ਪਾਤਸ਼ਾਹ ਉਹਨਾਂ ਨੂੰ ਹੋਰ ਤਰੱਕੀਆਂ ਬਖਸ਼ੇ, ਕਾਮਯਾਬ ਕਰੇ।
ਕਲੱਬ ਵੱਲੋਂ ਅੱਜ ਆਪਣਾ ਹਫ਼ਤਾਵਾਰੀ ਪ੍ਰੋਜੈਕਟ ਕੀਤਾ ਗਿਆ। ਆਓ ਗੱਲਬਾਤ ਕਰਦੇ ਹਾਂ ਅੱਜ ਕਿਹੜੀ ਸੇਵਾ ਕੀਤੀ ਗਈ ਹੈ ਪ੍ਰਧਾਨ ਗੁਰਸ਼ਰਨ ਸਿੰਘ ਜੀ ਨਾਲ। ਹਾਂਜੀ ਸਰ।
ਅੱਜ ਆਜ਼ਾਦ ਯੂਥ ਕਲੱਬ ਵੱਲੋਂ ਜਿਹੜਾ ਅਸੀਂ ਮਹੀਨਾਵਾਰ ਪ੍ਰੋਗਰਾਮ ਹੁੰਦਾ, ਉਹਦੇ ਵਿੱਚ ਜਿੱਦਾਂ ਮੰਥਲੀ ਜਿਹੜੇ ਪਰਿਵਾਰਾਂ ਨੂੰ ਰਾਸ਼ਨ ਜਾ ਰਿਹਾ, ਉਹ ਰਾਸ਼ਨ ਡਿਸਟ੍ਰੀਬਿਊਟ ਕੀਤਾ ਤੇ ਨਾਲ ਹੀ ਜਿਹੜੇ ਇੱਕ ਫੀਸ ਸੀਗੀ ਬੱਚੇ ਦੀ, ਇੱਕ ਸਕੈਨ ਲਈ ਦਵਾਈ ਸੀਗੀ ਦੇਣੀ ਸੀ, ਇੱਕ ਵੀਰ ਦਾ ਚੂਲਾ ਟੁੱਟ ਗਿਆ ਸੀ, ਉਹਨੂੰ ਦਵਾਈ ਲਈ ਪੈਸੇ ਦਿੱਤੇ। ਇਹਦੇ ਲਈ ਸਾਡੇ ਕੋਲੇ ਅੱਜ ਫਗਵਾੜੇ ਸ਼ਹਿਰ ਦੀਆਂ ਦੋ ਮਹਾਨ ਹਸਤੀਆਂ, ਮੇਰਾ ਵੀਰ ਡਾਕਟਰ ਜਤਿੰਦਰ ਪ੍ਰਹਾਰ, ਜਿਨ੍ਹਾਂ ਨੂੰ ਪਿਛਲੇ ਜਿਹੇ ਥੋੜ੍ਹੇ ਟਾਈਮ ਤੋਂ ਪਹਿਲਾਂ ਪੰਜਾਬ ਹੈਲਥ ਕੇਅਰ ਅਵਾਰਡ ਵੱਲੋਂ ਚੰਡੀਗੜ੍ਹ ਸਨਮਾਨਿਤ ਵੀ ਕੀਤਾ ਗਿਆ। ਤੇ ਵੈਸੇ ਵੀ ਕਰੋਨਾ ਜਾਂ ਜਦੋਂ ਡੇਂਗੂ ਆਇਆ, ਮੈਂ ਇਸ ਵੀਰ ਨੂੰ ਆਪਣੇ ਕਲੀਨਿਕ ਤੇ ਸੇਵਾ ਤਾਂ ਕਰਦਾ ਦੇਖਿਆ, ਪਰ ਮੈਂ ਪਹਿਲੀ ਵਾਰੀ ਇੱਦਾਂ ਦਾ ਡਾਕਟਰ ਦੇਖਿਆ ਜਿਹੜਾ ਵਿਹਲੇ ਟਾਈਮ ਦੇ ਵਿੱਚ ਉਹ ਸਪਰੇਅ ਪੰਪ ਲੈ ਕੇ ਡੇਂਗੂ ਦੀ ਬਿਮਾਰੀ ਦੂਰ ਨੂੰ ਸ਼ਹਿਰ ਦੇ ਵਿੱਚ ਸਪਰੇਅ ਕਰਦਾ ਦੇਖਿਆ ਗਿਆ। ਤੇ ਦੂਜਾ ਮੇਰਾ ਵੀਰ ਛੋਟਾ ਅਮਰ ਸੈਣੀ, ਇਹ ਬਲਾਕ ਪ੍ਰਧਾਨ ਵੀ ਆ, ਸਮਾਜ ਸੇਵੀ ਆ। ਸਮਾਜ ਦੇ ਵਿੱਚ ਜਿਹੜੀਆਂ ਨਸ਼ੇ ਦੇ ਲਾਗੇ ਕੁਰੀਤੀਆਂ ਜਿਹੜੀਆਂ ਆਪਣੇ ਬਹੁਤ ਜ਼ਿਆਦਾ ਫੈਲੀਆਂ, ਇਹ ਨਸ਼ੇ ਨੂੰ ਦੂਰ ਕਰਨ ਦੇ ਵਿੱਚ ਇਹਨਾਂ ਨੇ ਵੀ ਇੱਕ ਸੰਸਥਾ ਬਣਾ ਕੇ ਪ੍ਰਣ ਲਿਆ ਹੋਇਆ ਤੇ ਜੇ ਕੋਈ ਵੀਰ ਨਸ਼ਾ ਕਰਦਾ, ਉਹਨੂੰ ਛੁਡਾਉਣ ਵਿੱਚ ਉਹਦੀ ਹੈਲਪ ਕਰਦੇ ਆ।
ਠੀਕ ਹੈ, ਅੱਜ ਦੇ ਪ੍ਰੋਜੈਕਟ ਵਿੱਚ ਆਪਾਂ ਕੀ ਕੀ ਸੇਵਾ ਕੀਤੀ ਹੈ ਜੀ?
ਅੱਜ ਦੇ ਪ੍ਰੋਜੈਕਟ ਜਿੱਦਾਂ ਭਾਜੀ ਮਹੀਨੇਵਾਰ ਰਾਸ਼ਨ ਤਾਂ ਜਾ ਹੀ ਰਿਹਾ, ਜਿਹੜੇ ਪਰਿਵਾਰਾਂ, ਬੇਰੁਜ਼ਗਾਰ ਪਰਿਵਾਰ ਆ ਜਾਂ ਆਪਣੀਆਂ ਭੈਣਾਂ ਆ ਜਿਹੜੀਆਂ ਨਹੀਂ ਮਤਲਬ ਕਮਾ ਰਹੀਆਂ, ਉਹਨਾਂ ਨੂੰ ਰਾਸ਼ਨ ਗਿਆ ਆ ਤੇ ਦੋ ਤਿੰਨ ਦਵਾਈਆਂ ਲਈ ਜਾਂ ਸਕੈਨਿੰਗ ਲਈ ਲੋੜਵੰਦਾਂ ਨੂੰ ਪੈਸੇ ਗਏ ਆ।
ਫਗਵਾੜਾ ਵਾਸੀਆਂ ਨੂੰ ਕੀ ਅਪੀਲ ਹੋਵੇਗੀ ਤੁਹਾਡੀ?
ਫਗਵਾੜਾ ਵਾਸੀਆਂ ਨੂੰ ਬੇਨਤੀ ਇਹ ਹੈ ਵੀ ਆਪਾਂ ਇਸ ਦਫ਼ਤਰ ਜਿਹੜਾ ਸੰਡੇ ਖੁੱਲ੍ਹਦਾ ਸਵੇਰੇ 9 ਤੋਂ 2। ਅਗਰ ਤੁਹਾਡੇ ਲਾਗੇ ਤਾਗੇ ਕੋਈ ਵੀ ਲੋੜਵੰਦ ਪਰਿਵਾਰ ਆ ਤਾਂ ਸਾਡੇ ਬੰਗਾ ਰੋਡ ਭਗਵਾਨ ਵਾਲਮੀਕੀ ਮੰਦਿਰ ਦੇ ਕੋਲ ਹੀ ਸਾਡਾ ਦਫ਼ਤਰ ਆ। ਇਹ ਸਵੇਰੇ ਹਰ ਸੰਡੇ 9 ਤੋਂ 2 ਵਜੇ ਤੱਕ ਖੁੱਲ੍ਹਾ ਹੁੰਦਾ, ਆਖਰੀ ਐਤਵਾਰ ਬੰਦ ਹੁੰਦਾ। ਤੇ ਤੁਸੀਂ ਸਾਡੇ ਨਾਲ ਇੱਥੇ ਆ ਕੇ ਸੇਵਾ ਵੀ ਕਰੋ ਤੇ ਸੇਵਾ 'ਚ ਹਿੱਸਾ ਵੀ ਪਾਓ ਤੇ ਪਲੱਸ ਜੇ ਕੋਈ ਤੁਹਾਡੇ ਆਲੇ ਦੁਆਲੇ ਤੁਹਾਨੂੰ ਲੋੜਵੰਦ ਲੱਗਦਾ, ਸਾਡੇ ਤੱਕ ਸੰਪਰਕ ਜ਼ਰੂਰ ਕਰੋ ਜੀ।